ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਅਸੀਂ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ, ਬੁਟੀਕ ਵਰਕ ਤੇ ਸਿੰਧੀ ਵਰਕ ਦੇ ਸੂਟ ਲੈ ਕੇ ਆਏ ਹਾਂ। ਇੱਕ ਸੂਟ ਅਸੀਂ ਰੈਡੀ ਕੀਤਾ ਜੀ ਨੀਡਲ ਵਰਕ ਦੇ ਵਿੱਚ, ਇਹ ਵੀ ਤੁਹਾਨੂੰ ਸੂਟ ਦਿਖਾਵਾਂਗੇ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਤੇ ਸਿੰਧੀ ਵਰਕ ਦੇ ਵਿੱਚ ਸੂਟ ਰਹਿਣਗੇ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਠੀਕ ਹੈ ਜੀ, ਲਓ ਜੀ, ਹੁਣ ਲੱਗੇ ਹਾਂ ਵੀਡੀਓ ਸਟਾਰਟ ਕਰਨ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਸਿੰਧੀ। ਅੱਜ ਜਿਹੜਾ ਇਹ ਸੂਟ ਰਹਿਣ ਵਾਲਾ ਨੀਡਲ ਵਰਕ ਦੇ ਵਿੱਚ ਹੈਂਡ ਟੱਚ ਦਾ ਸੂਟ ਰਹਿਣ ਵਾਲਾ, ਚੈੱਕ ਕਰੋ। ਸਟੱਫ ਰਹੂਗਾ ਜੀ ਬਰਬਰੀ ਦੇ ਵਿੱਚ ਸਟੱਫ ਰਹਿਣ ਵਾਲਾ, ਬਰਬਰੀ ਚੈੱਕ ਦੇ ਵਿੱਚ ਸਟੱਫ ਰਹੂਗਾ, ਬਿਲਕੁਲ ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ। ਬਹੁਤ ਹੀ ਪਿਆਰਾ ਜਿਹਾ ਨੈਕ ਦੇਖੋ ਜੀ, ਬਹੁਤ ਪਿਆਰਾ ਜਿਹਾ ਨੈਕ ਬਣਿਆ। ਕਲਰ ਜੋ ਆ ਰਿਹਾ ਕੈਮਰੇ ਵਿੱਚ ਸੇਮ ਕਲਰ ਆ ਰਿਹਾ, ਠੀਕ ਹੈ ਜੀ। ਜੋ ਸੂਟ ਦਾ ਕਲਰ ਹੈ ਨਾ ਸੁੱਕਾ ਮਹਿੰਦੀ ਜਾਂ ਸੇਮ ਕਲਰ ਆ ਰਿਹਾ। ਤੇ ਚੈੱਕ ਕਰੋ ਜੀ ਨੈਕ, ਬੜਾ ਪਿਆਰਾ ਜਿਹਾ ਨੈਕ ਰੈਡੀ ਹੋਇਆ, ਉੱਪਰ ਮੋਤੀ ਨਾਲ ਵੀ ਥੋੜੀ ਜਿਹੀ ਫਿਨਿਸ਼ਿੰਗ ਦਿੱਤੀ ਗਈ ਹੈ ਨੈਕ ਨੂੰ, ਬਹੁਤ ਹੀ ਪਿਆਰਾ ਜਿਹਾ ਨੈਕ ਰੈਡੀ ਹੋਇਆ ਜੀ। ਨੀਚੇ ਦੇਖੋ ਜੀ, ਇਹਦੇ ਫਲਾਵਰ ਘੇਰਾ ਰੈਡੀ ਹੋਇਆ। 20 20 ਇੰਚ ਤੱਕ ਤੁਸੀਂ ਆਪਣਾ ਇਹ ਘੇਰਾ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਨੀਚੇ ਦੇਖੋ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ। ਤੇ ਇਹ ਵਾਲੇ ਜੀ ਹੋਏ ਆ ਇਹਦੇ ਬਾਜ਼ੂ, ਇਹ ਵਾਲੀਆਂ ਬਾਜ਼ੂ ਰੈਡੀ ਹੋਈਆਂ ਜੀ ਇਹਦੀਆਂ। ਚੈੱਕ ਕਰੋ ਜੀ, ਇਹ ਬਾਜ਼ੂ ਰੈਡੀ ਹੋਈਆਂ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਇਹ ਬਾਜ਼ੂ ਰੈਡੀ ਹੋਈਆਂ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 1500 ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। 1500 ਰੁਪਏ ਇਹ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਡਿਜ਼ਾਈਨ ਬਾਜ਼ੂ ਵੀ ਰੈਡੀ ਹੈ, ਬਹੁਤ ਪਿਆਰਾ ਸੂਟ ਹੈ। ਇਹਦੀ 1500 ਰੁਪਏ ਪ੍ਰਾਈਸ ਰਹੂਗੀ। ਨੀਡਲ ਵਰਕ ਦਾ ਸੂਟ ਹੈ ਜੀ ਇਹ, ਹੈਂਡ ਵਰਕ ਵਾਲਾ, ਠੀਕ ਹੈ ਜੀ। ਇਸ ਤੋਂ ਅੱਗੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਅਗਲੇ ਸੂਟ ਸਿੰਧੀ ਵਰਕ ਦੇ ਵਿੱਚ, ਉਹ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ, ਬਿਲਕੁਲ ਪਿਓਰ ਕਾਟਨ ਸਟੱਫ। ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਹੈ ਇਹ। ਸੈਲਫ ਦੇ ਵਿੱਚ ਬਣਿਆ ਹੋਇਆ, ਚੈੱਕ ਕਰੋ, ਸੈਲਫ ਦੇ ਵਿੱਚ ਪਿਓਰ ਕਾਟਨ ਸਟੱਫ ਰਹੂਗਾ। ਡਬਲ ਲੇਅਰ ਦੇ ਵਿੱਚ ਇਹਦਾ ਘੇਰਾ ਰੈਡੀ ਹੋਇਆ ਜੀ। ਇਹ ਉੱਪਰ ਤੱਕ ਨੈਕ ਤੱਕ ਇਹਦੀ ਉੱਪਰ ਤੱਕ ਬੂਟੀਆਂ ਜਾਣਗੀਆਂ ਜੋ ਬਣੀਆਂ ਹੋਈਆਂ, ਇਹਦੇ ਵਿੱਚ ਹਲਕੀ ਹਲਕੀ ਡਿਜ਼ਾਈਨਿੰਗ ਹੋਈ ਹੈ ਨੈਕ ਤੱਕ। ਬਾਜੂ ਵੀ ਤੁਹਾਨੂੰ ਦੇਖ ਸਕਦੇ ਹੋ ਜੀ, ਬਾਜ਼ੂ ਵੀ ਸਾਰੇ ਸੂਟਾਂ ਦੀਆਂ ਰੈਡੀ ਮਿਲਣਗੀਆਂ। ਦੇਖੋ ਜੀ, ਇਹ ਸਲੀਵਸ ਹੈ, ਇਹ ਵੀ ਰੈਡੀ ਹੋਈਆਂ ਪੂਰੀਆਂ ਫੁੱਲ ਹੈਵੀ ਸਲੀਵਸ ਵੀ ਰੈਡੀ ਹੋਈਆਂ। ਕਲਰ ਚੈੱਕ ਕਰੋ ਜੀ, ਲਾਈਟ ਜਿਹਾ ਗ੍ਰੇ ਕਲਰ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਸੈਲਫ ਦੇ ਵਿੱਚ ਰਹੂਗਾ। ਨਜ਼ਦੀਕ ਤੋਂ ਚੈੱਕ ਕਰ ਲਓ ਜੀ, ਸਟੱਫ ਸੈਲਫ ਦੇ ਵਿੱਚ ਰਹੂਗਾ ਜੀ, ਠੀਕ ਹੈ। ਪ੍ਰਾਈਸ ਇਹਦੀ 700 ਰੁਪਏ ਰਹਿਣ ਵਾਲੀ ਹੈ, ਪ੍ਰਾਈਸ ਰਹੂਗੀ 700 ਰੁਪਏ। ਜਲਦੀ ਜਲਦੀ ਚੈੱਕ ਕਰੀ ਚੱਲੋ ਜੀ ਸੂਟ।
ਅਗਲਾ ਸੂਟ ਚੈੱਕ ਕਰੋ ਜੀ, ਪੀਚ ਕਲਰ ਦੇ ਵਿੱਚ ਆਊਗਾ। ਇਹ ਵੀ ਜਿਹੜਾ ਸਟਾਫ ਹੈ ਸੈਲਫ ਦੇ ਵਿੱਚ ਰਹੂਗਾ ਜੀ। ਅੱਜ ਦਾ ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ ਤੇ ਸੈਲਫ ਦੇ ਵਿੱਚ ਰਹਿਣ ਵਾਲਾ ਟੋਟਲ ਸਟਾਫ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਨੈਕ ਤੱਕ ਇਹਦੀ ਜੋ ਛੋਟੇ ਛੋਟੇ ਫਲਾਵਰ ਬਣੇ ਹੋਏ ਆ, ਨੈਕ ਤੱਕ ਰਹਿਣਗੇ ਜੀ। ਤੇ ਇਹਦੀਆਂ ਸਲੀਵਸ ਚੈੱਕ ਕਰੋ, ਸਲੀਵਸ ਵੀ ਤੁਹਾਨੂੰ ਮਿਲਣਗੀਆਂ ਰੈਡੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣ ਵਾਲੀ ਹੈ 700 ਰੁਪਏ। ਸਟਾਫ ਚੈੱਕ ਕਰੋ ਜੀ, ਨਜ਼ਦੀਕ ਤੋਂ ਦੇਖੋ, ਸੈਲਫ ਦੇ ਵਿੱਚ ਸਟਾਫ ਹੈ ਜੀ। ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਜੀ ਤੁਸੀਂ। ਪੀਚ ਕਲਰ ਸੀ। ਅਗਲਾ ਕਲਰ ਚੈੱਕ ਕਰੋ ਜੀ, ਲਾਈਟ ਜਿਹਾ ਮਹਿੰਦੀ ਪੈਰਟ ਸ਼ੇਡ ਹੈ ਜੀ ਇਹ। ਪਿਓਰ ਕਾਟਨ ਸਟਾਫ ਰਹਿਣ ਵਾਲਾ, ਲਾਈਟ ਜਿਹਾ ਮਹਿੰਦੀ ਪੈਰਟ ਸ਼ੇਡ ਹੈ। ਚੈੱਕ ਕਰੋ ਜੀ ਵਰਕ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਸਲੀਵਸ ਵੀ ਰੈਡੀ ਆ, ਸਭ ਦੀਆਂ ਸਲੀਵਸ ਰੈਡੀ ਮਿਲਣ ਵਾਲੀਆਂ ਤੁਹਾਨੂੰ। ਦੇਖੋ ਜੀ, ਸਲੀਵਸ ਸਭ ਦੀਆਂ ਰੈਡੀ ਮਿਲਣਗੀਆਂ ਜੀ। ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ। ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ। ਪ੍ਰਾਈਸ ਰਹੂਗੀ ਇਹਦੀ 700 ਰੁਪਏ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਇਹ ਵੀ ਸੈਲਫ ਦੇ ਵਿੱਚ ਰਹੂਗਾ ਜੀ। ਸਾਰੇ ਅੱਜ ਦੇ ਸੂਟ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੇ ਆ, ਕਿਉਂਕਿ ਕਾਫੀ ਟ੍ਰੈਂਡ ਆ ਜੀ ਸੈਲਫ ਦਾ ਵੀ। ਦੇਖੋ, ਨਜ਼ਦੀਕ ਤੋਂ ਦੇਖੋ ਜੀ, ਸਾਰੇ ਸੈਲਫ ਦੇ ਵਿੱਚ ਰਹਿਣਗੇ। ਡਿਜ਼ਾਈਨਿੰਗ ਚੈੱਕ ਕਰੋ, ਲਾਈਟ ਜਿਹਾ ਫਰੋਜੀ ਸ਼ੇਡ ਆਊਗਾ। ਠੀਕ ਹੈ ਜੀ, ਉੱਪਰ ਤੱਕ ਬਣੇ ਹੋਏ ਨੇ ਛੋਟੇ ਛੋਟੇ ਫਲਾਵਰ ਸਿੰਧੀ ਵਰਕ ਦੇ ਵਿੱਚ ਤੇ ਸਲੀਵਸ ਵੀ ਤੁਹਾਨੂੰ ਰੈਡੀ ਮਿਲਣਗੀਆਂ ਜੀ ਇਹਦੀਆਂ। ਬਿਲਕੁਲ ਪਿਓਰ ਕਾਟਨ ਸਟਾਫ ਆਉਣ ਵਾਲਾ। ਇਹ ਵਾਲੀਆਂ ਮਿਲਣਗੀਆਂ ਇਹਦੀਆਂ ਸਲੀਵਸ, ਚੈੱਕ ਕਰੋ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ ਅੱਜ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਗ੍ਰੇ ਕਲਰ ਦੇ ਵਿੱਚ ਆਊਗਾ ਜੀ। ਇਹ ਵੀ ਸੈਲਫ ਦੇ ਵਿੱਚ ਬਣਿਆ। ਕਲਰ ਵੀ ਜ਼ਿਆਦਾ ਡਾਰਕ ਨਹੀਂ ਪਾਏ ਹੋਏ, ਕਿਉਂਕਿ ਸਮਰ ਸੀਜ਼ਨ ਵਾਲੇ ਸੂਟ ਹੈ ਜੀ ਇਹ। ਬਿਲਕੁਲ ਲਾਈਟ ਜਿਹੇ ਕਲਰ ਪਾਏ ਹੋਏ ਆ ਤੇ ਥ੍ਰੈਡ ਵਰਕ ਹੋਇਆ ਲਾਈਟ ਜਿਹੀ ਚਾਰਟ ਦਾ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਤੇ ਇਹਦੀ ਸਲੀਵਸ ਵੀ ਰੈਡੀ ਹੋਈਆਂ, ਬੜੀਆਂ ਪਿਆਰੀਆਂ ਜਿਹੀਆਂ ਸਲੀਵਸ ਰੈਡੀ ਹੋਈਆਂ। ਠੀਕ ਹੈ ਜੀ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਰਹਿਣ ਵਾਲੀ ਇਹਦੀ 700 ਰੁਪਏ। ਇਹ ਵੀ ਸੈਲਫ ਦੇ ਵਿੱਚ ਰਹੂਗਾ ਜੀ। ਅੱਜ ਵਾਲੇ ਸਟਾਫ ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੇ ਆ ਤੇ ਸੈਲਫ ਦੇ ਵਿੱਚ ਰਹਿਣ ਵਾਲੇ ਆ ਜੀ। ਚੈੱਕ ਕਰੀ ਚਲੋ, ਇਹ ਵੀ ਪੀਚ ਕਲਰ ਹੈ, ਇਹ ਵੀ ਸੈਲਫ ਦੇ ਵਿੱਚ ਰਹੂਗਾ। ਇਹਦੀ ਡਿਜ਼ਾਈਨਿੰਗ ਅਲੱਗ ਹੈ ਜੀ, ਇਹ ਸੈਲਫ ਦੀ ਡਿਜ਼ਾਈਨਿੰਗ ਅਲੱਗ ਹੈ। ਚੈੱਕ ਕਰੋ, ਬਹੁਤ ਸੋਹਣਾ ਜਿਹਾ ਸੈਲਫ ਦੇ ਵਿੱਚ ਬਣਿਆ ਹੋਇਆ, ਨਜ਼ਦੀਕ ਤੋਂ ਚੈੱਕ ਕਰੋ ਜੀ। ਠੀਕ ਹੈ ਜੀ, ਇਹਦੀਆਂ ਬਾਜ਼ੂ ਵੀ ਰੈਡੀ ਹੈ।
ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਰੈਡੀ ਆ, ਦੋਨੋਂ ਬਾਜ਼ੂ ਤੁਹਾਨੂੰ ਰੈਡੀ ਮਿਲਣਗੀਆਂ ਜੀ। ਤੇ ਪ੍ਰਾਈਸ ਰਹਿਣ ਵਾਲੀ ਹੈ ਜੀ ਇਹਦੀ ਸਿਰਫ 700 ਰੁਪਏ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਠੀਕ ਹੈ ਜੀ, ਇਹ ਆਊਗਾ ਲਾਈਟ ਜਿਹਾ ਪਰਪਲ ਕਲਰ। ਦੇਖੋ, ਬੜਾ ਪਿਆਰਾ ਜਿਹਾ ਪਰਪਲ ਕਲਰ ਹੈ। ਦੇਖੋ ਜੀ, ਕਢਾਈ ਦੇਖੋ, ਬਹੁਤ ਸੋਹਣਾ ਵਰਕ ਹੋਇਆ ਜੀ ਇਹਦੇ ਉੱਪਰ ਪੂਰੀ ਫਿਨਿਸ਼ਿੰਗ ਦੇ ਨਾਲ। ਇਹ ਵੀ ਜਿਹੜੇ ਸੈਲਫ ਦੇ ਵਿੱਚ ਰਹਿਣ ਵਾਲਾ ਸਟੱਫ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਤੇ ਚੈੱਕ ਕਰ ਸਕਦੇ ਹੋ ਤੁਸੀਂ ਇਹਦੀਆਂ ਸਲੀਵਸ। ਦੇਖੋ ਜੀ, ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਸਿੰਧੀ ਦੇ ਵਿੱਚ। ਕਾਫੀ ਡਿਮਾਂਡ ਰਹਿੰਦੀ ਮੇਰੀ ਭੈਣਾਂ ਦੀ ਸਿੰਧੀ ਵਰਕ ਦੇ ਵਿੱਚ, ਤੇ ਕਾਫੀ ਅਸੀਂ ਰਿਪੀਟ ਵੀ ਕਰ ਚੁੱਕੇ ਹਾਂ, ਪਰ ਫਿਰ ਵੀ ਸਾਡੇ ਭੈਣਾਂ ਦੇ ਮੈਸੇਜ ਹੁੰਦੇ ਆ ਵੀ ਦੁਬਾਰਾ ਲੈ ਕੇ ਆਓ। ਠੀਕ ਹੈ ਜੀ, ਇਸ ਤੁਹਾਨੂੰ ਅਸੀਂ ਪਹਿਲਾਂ ਵੀ ਕਲਰ ਦਿਖਾ ਚੁੱਕੇ ਹਾਂ, ਸੇਮ ਉਹੀ ਕਲਰ ਹੈ ਸੈਲਫ ਵਾਲਾ। ਦੇਖੋ ਜੀ, ਲਾਈਟ ਜਿਹਾ ਮਹਿੰਦੀ ਪੈਰਟ ਸ਼ੇਡ ਹੈ, ਦੋ ਸੂਟ ਮਿਲਣਗੇ ਤੁਹਾਨੂੰ ਇਹਦੇ ਵਿੱਚ। ਠੀਕ ਹੈ ਜੀ, ਇਹ ਦੇਖੋ ਜੀ, ਇਹ ਥੋੜਾ ਜਿਹਾ ਲਾਈਟ ਜਿਹਾ ਪੈਰਟ ਸ਼ੇਡ ਵਿੱਚ, ਉਹ ਮਹਿੰਦੀ ਸ਼ੇਡ ਦੇ ਵਿੱਚ ਸੀ, ਇਹ ਥੋੜਾ ਜਿਹਾ ਲੈਮਨ ਪੈਰਟ ਜਿਹਾ ਸ਼ੇਡ ਆਂਦਾ। ਠੀਕ ਹੈ ਜੀ, ਲੈਮਨ ਪੈਰਟ ਜਿਹਾ ਸ਼ੇਡ ਆਂਦਾ, ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਚੈੱਕ ਕਰੋ, ਸੈਲਫ ਦੇ ਵਿੱਚ ਹੈ, ਸਾਰਾ ਸੈਲਫ ਦੇ ਵਿੱਚ ਰਹੂਗਾ ਜੀ, ਚੈੱਕ ਕਰੋ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਕਲਰ ਸੇਮ ਆ ਰਿਹਾ ਜੀ, ਹੁਣ ਕੈਮਰੇ ਵਿੱਚ ਜੋ ਕਲਰ ਸੇਮ ਹੈ ਜੀ, ਹੁਣ ਦਿਖ ਰਿਹਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲੀਆਂ ਆਉਣਗੀਆਂ ਇਹਦੀਆਂ ਸਲੀਵਸ, ਚੈੱਕ ਕਰੋ, ਸਲੀਵਸ ਆਉਣ ਵਾਲੀਆਂ ਜੀ। ਪ੍ਰਾਈਸ ਇਹਨਾਂ ਸੂਟਾਂ ਦੀ ਰਹਿਣ ਵਾਲੀ 700 ਰੁਪਏ। ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਪੈਣ ਵਾਲਾ ਜੀ, 50 ਰੁਪੀਸ ਤੁਹਾਨੂੰ ਸ਼ਿਪਿੰਗ ਚਾਰਜ ਐਕਸਟਰਾ ਐਕਸਟਰਾ ਪੈਣਾ। ਠੀਕ ਹੈ ਜੀ, ਕਾਫੀ ਭੈਣਾਂ ਮੇਰੀਆਂ ਮੈਸੇਜ ਕਰਦੀਆਂ ਵੀ ਸ਼ਿਪਿੰਗ ਚਾਰਜ ਫ੍ਰੀ ਹੈ। ਨਹੀਂ ਜੀ, ਸ਼ਿਪਿੰਗ ਚਾਰਜ ਫ੍ਰੀ ਨਹੀਂ ਹੈ, ਸ਼ਿਪਿੰਗ ਚਾਰਜ ਐਕਸਟਰਾ ਪੈਣਾ, 50 ਰੁਪੀਸ ਪੈਣਾ ਤੁਹਾਨੂੰ ਜੀ ਵਨ ਸੂਟ ਦਾ। ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ, ਬੜਾ ਪਿਆਰਾ ਜਿਹਾ ਸੂਟ ਹੈ। ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਸਲੀਵਸ ਬਣੀਆਂ ਹੋਈਆਂ। ਅੱਜ ਦੇ ਜਿਹੜੇ ਸਾਰੇ ਸੂਟ ਰਹਿਣ ਵਾਲੇ ਸਿੰਧੀ ਦੇ ਵਿੱਚ ਹੀ ਰਹਿਣ ਵਾਲੇ ਆ ਜੀ। ਬਹੁਤ ਪਿਆਰੇ ਜਿਹੇ ਸੂਟ ਲੈ ਕੇ ਆਏ ਆ, ਸਿੰਧੀ ਦੇ ਵਿੱਚ ਹੀ ਲੈ ਕੇ ਆਏ ਆ ਜੀ। ਇਹ ਗ੍ਰੇ ਕਲਰ ਦੇਖੋ ਜੀ, ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਲਾਈਟ ਜਿਹਾ ਗ੍ਰੇ ਕਲਰ, ਮਾਊਸ ਜਿਹਾ ਸ਼ੇਡ ਵੀ ਆ ਜਾਂਦਾ ਜੀ ਇਹ। ਦੇਖੋ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ ਇਹ। ਠੀਕ ਹੈ ਜੀ, ਇਹਦੇ ਉੱਪਰ ਰਹਿਣਗੀਆਂ ਇਹ ਵਾਲੀਆਂ ਬਾਜ਼ੂ। ਦੇਖੋ ਜੀ, ਇਹ ਬਾਜ਼ੂ ਰਹਿਣ ਵਾਲੀਆਂ ਜੀ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣ ਵਾਲੀ ਹੈ 700 ਰੁਪਏ। ਵਿਦਆਊਟ ਲਾਈਨਿੰਗ ਸੂਟ ਬਣੂਗਾ ਜੀ, ਬਿਲਕੁਲ ਕਾਟਨ ਸਟੱਫ ਹੈ। ਠੀਕ ਹੈ ਜੀ, ਇਹ ਕਲਰ ਆਊਗਾ ਪਿਸਤਾ।
ਦੇਖੋ ਜੀ, ਪਿਸਤਾ ਸ਼ੇਡ ਆਊਗਾ ਜੀ, ਸੈਲਫ ਦੇ ਵਿੱਚ ਪੀਸ ਰਹੂਗਾ, ਬਿਲਕੁਲ ਪਿਓਰ ਕਾਟਨ। ਠੀਕ ਹੈ ਜੀ, ਪਿਓਰ ਕਾਟਨ ਹੈ, ਸੈਲਫ ਦੇ ਵਿੱਚ ਰਹੂਗਾ ਜੀ। ਵਰਕ ਦੇਖੋ, ਬਹੁਤ ਪਿਆਰਾ ਜਿਹਾ ਵਰਕ ਹੋਇਆ ਜੀ। ਇਹ ਵਾਲੀਆਂ ਬਣੀਆਂ ਹੋਈਆਂ ਇਹਦੇ ਉੱਪਰ ਸਲੀਵਸ। ਦੇਖੋ ਜੀ, ਇਹ ਸਲੀਵਸ ਬਣੀਆਂ ਹੋਈਆਂ ਬਹੁਤ ਹੀ ਪਿਆਰੀਆਂ ਜੀ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਡਬਲ ਲੇਅਰ ਦੇ ਵਿੱਚ ਸੂਟ ਹੈ ਜੀ ਇਹ। ਪ੍ਰਾਈਸ ਇਹਨਾਂ ਸੂਟਾਂ ਦੀ 700 ਰੁਪਏ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅਗਲਾ ਦੇਖੋ, ਇਹ ਵੀ ਪਰਪਲ ਕਲਰ ਦੇ ਵਿੱਚ ਆਊਗਾ। ਛੋਟਾ ਛੋਟੀ ਇਹਦੇ ਵਿੱਚ ਵੀ ਸੈਲਫ ਬਣਿਆ ਹੋਇਆ। ਦੇਖੋ, ਬਹੁਤ ਪਿਆਰਾ ਜਿਹਾ, ਨਜ਼ਦੀਕ ਤੋਂ ਦਿਖਾਵਾਂਗੇ ਤੁਹਾਨੂੰ ਇਹਦਾ। ਬਿਲਕੁਲ ਕਾਟਨ ਸਟੱਫ ਹੈ ਜੀ। ਨਜ਼ਦੀਕ ਤੋਂ ਚੈੱਕ ਕਰੋ ਜੀ, ਸੈਲਫ ਦੇ ਵਿੱਚ ਰਹੂਗਾ ਜੀ ਇਹ ਪੀਸ। ਦੇਖੋ, ਡਿਜ਼ਾਈਨਿੰਗ ਦੇਖੋ ਜੀ, ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਇਹਦੀ। ਲਾਈਟ ਜਿਹਾ ਚਾਰਟ ਵਿੱਚ ਵਰਕ ਹੋਇਆ ਇਹਦਾ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਜੀ। ਠੀਕ ਹੈ ਜੀ, ਇਹ ਸਲੀਵਸ ਰਹਿਣ ਵਾਲੀਆਂ। ਦੇਖੋ, ਪ੍ਰਾਈਸ ਰਹੂਗੀ 700 ਰੁਪਏ। ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਇਹ। ਦੇਖੋ ਜੀ, ਨਜ਼ਦੀਕ ਤੋਂ ਚੈੱਕ ਕਰੋ ਜੀ, ਸਟੱਫ ਮਿਲੂਗਾ ਤੁਹਾਨੂੰ ਸੈਲਫ ਦੇ ਵਿੱਚ। ਵਾਈਨ ਸ਼ੇਡ ਦੇ ਵਿੱਚ ਸੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ ਜੀ। ਬਹੁਤ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ। ਵਰਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰਾ ਜਿਹਾ ਸੈਲਫ ਦੇ ਵਿੱਚ ਸੂਟ ਹੈ, ਸਿੰਧੀ ਵਰਕ ਹੋਇਆ। ਤਾਂ ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ। ਲਾਈਟ ਜਿਹੇ ਮਹਿੰਦੀ ਸ਼ੇਡ ਦੇ ਵਿੱਚ ਰਹਿਣ ਵਾਲਾ ਸੂਟ ਹੈ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ, ਚੈੱਕ ਕਰੋ। ਪ੍ਰਾਈਸ ਇਹਦੀ ਰਹੂਗੀ ਜੀ 700 ਰੁਪਏ। ਠੀਕ ਹੈ ਜੀ, 700 ਰੁਪਏ ਪ੍ਰਾਈਸ ਰਹਿਣ ਵਾਲੀ ਹੈ। ਅਗਲਾ ਕਲਰ ਚੈੱਕ ਕਰੋ, ਗ੍ਰੀਨ ਕਲਰ ਦੇ ਵਿੱਚ ਆਊਗਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਇੰਗਲਿਸ਼ ਕਲਰ ਹੈ ਇਹ ਵੀ। ਠੀਕ ਹੈ ਜੀ, ਇੰਗਲਿਸ਼ ਕਲਰ ਰਹਿਣ ਵਾਲਾ ਹੈ। ਦੇਖੋ ਜੀ, ਇੰਗਲਿਸ਼ ਕਲਰ ਰਹਿਣ ਵਾਲਾ ਹੈ, ਚੈੱਕ ਕਰੋ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਸਲੀਵਸ ਚੈੱਕ ਕਰੋ ਜੀ, ਸਲੀਵਸ ਵੀ ਤੁਹਾਨੂੰ ਮਿਲਣਗੀਆਂ ਇਹਦੀਆਂ ਰੈਡੀ। ਦੇਖੋ ਜੀ, ਇਹ ਵਾਲੀਆਂ ਰਹਿਣ ਵਾਲੀਆਂ ਸਲੀਵਸ ਇਹਦੀਆਂ। ਠੀਕ ਹੈ ਜੀ, ਪ੍ਰਾਈਸ ਰਹੂਗੀ ਜੀ 700 ਰੁਪਏ। ਇਹ ਸਨ ਅੱਜ ਦੇ ਸਾਡੇ ਸੂਟ ਸਿੰਧੀ ਵਰਕ ਦੇ ਵਿੱਚ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਮੈਸੇਜ ਕਰਕੇ, ਕਾਲ ਕਰਕੇ ਜੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਠੀਕ ਹੈ ਜੀ, ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।